ਅਕਸਰ ਹੀ ਫਿਲਮਾਂ ਵਿੱਚ ਵੇਖਣ ਨੂੰ ਮਿਲਦਾ ਕਿ ਕਿਵੇਂ ਕਾਨੂੰਨ ਦੇ ਰਖਵਾਲੇ ਹੀ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ ਅਤੇ ਗੁੰਡਾਗਰਦੀ ਤੇ ਉਤਰ ਜਾਂਦੇ ਨੇ, ਪਰ ਹੁਣ ਇਹ ਸਿਰਫ ਫਿਲਮਾਂ ਤੱਕ ਹੀ ਸੀਮਿਤ ਨਹੀਂ ਰਿਹਾ। ਜੀ ਹਾਂ, ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ। ਇੱਕ ਵੀਡੀਓ ਬਹੁਤ ਹੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਖਾਕੀ ਦੇ ਨਸ਼ੇ ਵਿੱਚ ਧੁੱਤ ਹੋ ਕੇ ਗਰੀਬ ਰੇਹੜੀ ਵਾਲਿਆਂ ਤੇ, ਜੋ ਸਬਜ਼ੀ ਜਾਂ ਗੋਲਗੱਪੇ ਵੇਚਦੇ, ਉਹਨਾਂ ਤੇ ਡੰਡਿਆਂ ਨਾਲ ਬੁਰੀ ਤਰ੍ਹਾਂ ਉਹਨਾਂ ਤੇ ਵਾਰ ਕਰ ਰਿਹਾ, ਉਹਨਾਂ ਦੀ ਕੁੱਟਮਾਰ ਕਰ ਰਿਹਾ। ਇਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਉੱਥੋਂ ਰੇਹੜੀਆਂ ਵੀ ਹਟਾਉਣ ਦੀ ਧਮਕੀ ਦਿੱਤੀ। ਦਰਅਸਲ ਇਹ ਪੂਰਾ ਮਾਮਲਾ ਲੰਬੀ ਅਧੀਨ ਪੈਂਦੀ ਪੁਲਿਸ ਚੌਂਕੀ ਭਾਈਕਾ ਕੇਰਾਂ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਵਿੱਚ ਇਸੇ ਚੌਂਕੀ ਦਾ ਪੁਲਿਸ ਇੰਚਾਰਜ ਹੀ ਜੋ ਗਰੀਬਾਂ ਤੇ ਤਸ਼ੱਦਦ ਕਰਦਾ ਦਿਖਾਈ ਦੇ ਜਾ ਰਿਹਾ। ਮੌਕੇ ਤੇ ਪਹੁੰਚ ਕੇ ਲੰਬੀ ਸਬ ਡਿਵੀਜ਼ਨ ਦੇ ਉਪ ਕਪਤਾਨ ਫਤਿਹ ਸਿੰਘ ਬਰਾੜ ਨੇ ਮੌਕੇ ਦਾ ਜਾਇਜ਼ਾ ਲਿਆ ਅਤੇ ਪਿੰਡ ਵਾਸੀਆਂ ਤੇ ਦੁਕਾਨਦਾਰਾਂ ਨੂੰ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਚੌਂਕੀ ਇੰਚਾਰਜ ਖਿਲਾਫ ਬਣਦੀ ਕਾਰਵਾਈ ਆ ਜੋ ਉਹ ਸ਼ੁਰੂ ਕਰ ਦਿੱਤੀ ਆ ਅਤੇ ਉਸ ਨੂੰ ਲਾਈਨ ਹਾਜ਼ਰ ਵੀ ਕਰ ਦਿੱਤਾ ਹੈ। ਹੁਣ ਸਵਾਲ ਇਹ ਉੱਠਦਾ ਕਿ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੇ ਇਹਨਾਂ ਕਾਨੂੰਨ ਦੇ ਰਖਵਾਲਿਆਂ ਨੂੰ ਕਾਨੂੰਨ ਦਾ ਪਾਠ ਕਿਵੇਂ ਪੜ੍ਹਾਇਆ ਜਾਵੇ? ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, ਕੀ ਤੁਹਾਡਾ ਨਾਮ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਵੀ ਆ ਚੌਂਕੀ ਅੱਗੇ ਤੁਸੀਂ ਜਾ ਰਹੇ ਹੋ?
ਚੌਂਕੀ ਇੰਚਾਰਜ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ ਸਾਨੂੰ ਇਹਨਾਂ ਨੇ ਇੱਕ ਦਿਨ ਵਾਸਤੇ ਪਹਿਲਾਂ ਦੱਸਿਆ ਸੀਗਾ ਵੀ ਇੱਥੋਂ ਰੇਹੜੀਆਂ ਪਾਸੇ ਕਰ ਲਓ। ਅਸੀਂ ਜੀ ਰੇਹੜੀਆਂ ਪਿਛਾਂਹ ਕਰਕੇ ਲਾ ਲਈਆਂ ਸੀਗੀਆਂ। ਉਹ ਪਿਛਾਂਹ ਕਰਨ ਦੇ ਬਾਵਜੂਦ ਵੀ ਸਾਨੂੰ ਸ਼ਾਮ ਦੇ ਟਾਈਮ ਇਹ ਆਏ ਸਾਢੇ ਛੇ ਦੇ ਕਰੀਬ, ਸਾਨੂੰ ਡਾਂਗਾਂ ਨਾਲ ਕੁੱਟਣ ਲੱਗ ਗਏ ਜੀ ਉਹ।
ਕਿੰਨੇ ਕੁ ਸੀਗੇ ਰੇਹੜੀਆਂ ਵਾਲੇ ਉੱਥੇ?
ਰੇਹੜੀਆਂ ਵਾਲੇ ਇੱਕ ਮੈਂ ਸੀਗਾ ਜੀ, ਇੱਕ ਭਾਗ ਸਿੰਘ ਦੇ ਦੋਨੇ ਲੜਕੇ ਸੀ, ਤੀਜਾ ਮੈਂ ਸੀਗਾ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਮਾਰਿਆ ਜੀ।
ਅੱਛਾ ਅੱਛਾ, ਫਿਰ ਤੁਸੀਂ ਕੀ ਕਿਹਾ ਹੋਰ ਨੂੰ? ਤੁਸੀਂ ਤੁਹਾਡਾ ਕੀ ਕਹਿਣਾ ਸੀਗਾ ਜਦੋਂ ਤੁਹਾਨੂੰ ਹਟਾ ਰਹੇ ਸੀ?
ਉਹਨਾਂ ਨੂੰ ਕਿਸੇ ਨੇ ਨਹੀਂ ਹਟਾਇਆ ਗਿਆ ਜੀ, ਆਪ ਕੁੱਟ ਕੇ ਤੇ ਉਹ ਚਲੇ ਗਏ।
ਕਿਤੇ ਸੱਟ ਫੇਟ ਵੀ ਵੱਜੀ ਕਿਤੇ?
ਹਾਂਜੀ, ਇਹਨੇ ਭਾਗ ਸਿੰਘ ਦੇ ਇੱਕ ਲੜਕੇ ਤੇ ਵੱਜੀ ਹੈ। ਮੈਂ ਡਿਕਸ ਦਾ ਮਰੀਜ਼ ਸੀਗਾ, ਮੈਨੂੰ ਵੀ ਫਰਸ਼ ਤੋਂ ਉਹਨਾਂ ਨੇ ਸਿੱਟਿਆ ਡਾਂਗ ਮਾਰ ਕੇ ਤੇ ਮੇਰੇ ਵੀ ਦਰਦ ਬਹੁਤ ਹੁੰਦਾ ਇੱਟੂ ਦੇ।
ਹੁਣ ਕੀ ਕਹਿਣਾ ਹੈਗਾ ਇੰਚਾਰਜ ਜਾਂ ਐਸਐਚਓ ਸਾਹਿਬ ਆਏ ਆ?
ਚਾਰਜ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਉਹਨਾਂ ਨੂੰ ਰਿਟਾਇਰਮੈਂਟ ਕੀਤਾ ਜਾਵੇ, ਇੱਥੋਂ ਨੌਕਰੀ ਤੋਂ ਕੱਢਿਆ ਜਾਵੇ। ਹਾਂ,
ਹਾਂਜੀ, ਕੀ ਤੁਹਾਡਾ ਨਾਂ, ਕੀ ਮਾਮਲਾ ਕੀ ਅੱਜ ਚੌਂਕੀ ਦੇ ਅੱਗੇ ਆਏ ਹੋ ਤੁਸੀਂ?
ਸਾਡਾ ਜੀ ਨਾਮ ਭਗਤ ਸਿੰਘ ਹੈ ਜੀ, ਦੋ ਮੇਰੇ ਲੜਕੇ ਆ ਜੀ। ਅਸੀਂ ਅੱਡੇ ਤੇ ਰੇਹੜੀ ਲਾਉਣੇ ਸਬਜ਼ੀ ਦੀ, ਬਿਲਕੁਲ ਨਜਾਇਜ਼ ਧੱਕਾ, ਦਾਰੂ ਪੀ ਕੇ ਚੌਂਕੀ ਇੰਚਾਰਜ ਸਾਡੇ ਮੁੰਡਿਆਂ ਨੂੰ ਕੁੱਟ ਕੇ ਗਿਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ ਸਾਡੀ।
ਕੀ ਕੀ ਕਹਿਣਾ ਸੀਗਾ, ਕੀ ਆਰੋਪ ਕੀ ਲਾ ਰਿਹਾ ਸੀਗਾ ਉਹ?
ਰੋਬ ਲਾ ਰਿਹਾ ਸੀ ਕਿ ਅਸੀਂ ਮਹੀਨੇ ਬਾਅਦ ਪੈਸੇ ਲੈਂਦੇ ਸੀ ਉਹਦੇ 'ਚ, ਅੱਜ ਨੌ ਤਰੀਕ ਹੋ ਗਈ ਸੀ, ਅੱਠ ਅੱਠ ਤਰੀਕ ਨੂੰ ਪੈਸੇ ਮੰਗਣ ਗਏ ਸੀ ਤੇ ਉਹਨੇ ਕੋਈ ਆਉਂਦੇ ਨੇ ਪੁੱਛਿਆ ਨਹੀਂ ਸਾਨੂੰ, ਕੋਈ ਦੱਸਿਆ ਨਹੀਂ, ਆਉਂਦੇ ਨਾਲ ਡਾਂਗਾਂ ਨਾਲ ਡਹਿ ਪਿਆ ਸਾਨੂੰ।
ਕਿੰਨਾ ਕੁ ਸਟਾਫ ਸੀ ਨਾਲ ਕੋਈ ਉਹਨਾਂ ਦੇ?
ਕੱਲ ਕੱਲਾ ਬੰਦਾ ਸੀ, ਦਾਰੂ ਦਾ ਰੱਜਿਆ ਹੋਇਆ ਸੀ ਪੂਰਾ ਟੱਕਿਆ।
ਕਿੰਨੇ ਕੁ ਜਿਹੜੇ ਹੋਰ ਨਾਲ ਜਿਹੜੇ ਸੀਗੇ ਜਿਨ੍ਹਾਂ ਤੋਂ ਉਹਨਾਂ ਦੇ ਵੀ ਨੁਕਸਾਨ?
ਜੀ ਨਾਲ ਦੇ ਰੇਹੜੀਆਂ ਵਾਲੇ ਸੀਗੇ, ਨਾਲ ਖੜੇ ਸੀ ਜਿਹੜੇ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਬੜਾ ਹੀ ਕੁੱਟਿਆ ਉਹਨਾਂ।
ਸਭ ਤੋਂ ਪਹਿਲਾਂ ਮੇਰੇ ਮਾਰਿਆ ਜੀ।
ਕਿੱਥੇ ਆ ਹੁਣ ਤੁਹਾਡਾ ਬੇਟਾ?
ਆ ਬੇਟਾ ਜੀ ਸਾਹਿਬ ਆ।
ਜਿਹੜੇ ਮੁਲਾਜ਼ਮ ਸਾਹਿਬ ਹੈ ਜੀ ਦੇ ਅਸੀਂ ਅੱਠ ਤਰੀਕ ਨੂੰ ਉਹਨਾਂ ਤੋਂ ਪੈਸੇ ਮੰਗੇ ਸੀ, ਤਿੰਨ ਹਜ਼ਾਰ ਰੁਪਇਆ ਮ- ਸਾਡੇ ਬਣਦਾ ਸੀ ਪਿਛਲੇ ਮਹੀਨੇ ਦਾ, ਤੇ ਦਸ ਦਿਨ ਅੱਗੇ ਲੰਘ ਗਏ ਸੀ। ਅਸੀਂ ਉਹਨਾਂ ਤੋਂ ਪੈਸੇ ਮੰਗੇ ਵੀ ਸਾਨੂੰ ਪੈਸੇ ਦੇ ਦਿਓ ਤੇ ਮੰਡੀ ਦੇਣੇ ਹੈ ਜੀ। ਤੇ ਉਹ ਦੂਸਰੇ ਦਿਨ ਸਾਨੂੰ ਉਹਨਾਂ ਨੇ ਆਖਿਆ ਸੀ ਵੀ ਰੇਹੜੀਆਂ ਜਿਹੜੀ ਪਿਛਾਂਹ ਕਰ ਲਓ, ਤੇ ਅਸੀਂ ਅਗਲੇ ਦਿਨ ਆ ਕੇ ਤੇ ਪਿਛਾਂਹ ਨੂੰ ਕਰਕੇ ਲਾਈਆਂ ਜੀ। ਤੇ ਉਹ ਉਹਨਾਂ ਨੇ ਦੂਜੇ ਦਿਨ ਆਇਆ, ਸਾਨੂੰ ਪੁੱਛਿਆ ਪੁਛਾਇਆ ਨਹੀਂ, ਕੁਝ ਵੀ ਨਹੀਂ ਜੀ, ਤੇ ਸਾਨੂੰ ਉਹਨਾਂ ਨਾਲ ਡੰਡਿਆਂ ਨਾਲ ਕੁੱਟਿਆ ਜੀ ਬਸ ਜੀ। ਤੇ ਸਾਡਾ ਸਾਰਾ ਸਮਾਨ ਹੈ ਜਿਹੜਾ ਜੀ ਉਹ ਸਾਰਾ ਖਿਲਾਰਤਾ ਜੀ। ਜਿਹੜੇ ਕੰਡੇ ਸੀਗੇ ਉਹ ਸਾਰੇ ਤੋੜਤੇ ਜੀ।
ਬੁਰੀ ਬੁਰੀ ਤਰ੍ਹਾਂ ਕੁੱਟਿਆ,
ਉਹਨੇ ਪੂਰੀ ਦਾਰੂ ਡਰਿੰਕ ਪੀਤੀ ਹੋਈ ਸੀ ਜੀ ਪੂਰੀ।
ਗੱਲਾਂ ਖਿਲਾਰਤਾ।
ਕੋਈ ਕੋਈ ਵੀਡੀਓ ਵੀ ਤੁਸੀਂ ਬਣਾਈ ਹੋਈ ਆ?
ਹਾਂਜੀ ਹਾਂਜੀ, ਵੀਡੀਓ ਬਣੀ ਹੋਈ ਹੈ ਜੀ ਸਾਰੀ ਜੀ।
ਹਾਂ, ਵੀਡੀਓ ਵਾਇਰਲ ਕੀਤੀ ਹੋਈ।
ਜਿਹੜੇ ਬਾਕੀ ਜਿਹੜੇ ਆਸੇ ਪਾਸੇ ਸੀ ਰੇਹੜੀਆਂ ਸੀਗੀਆਂ ਜੀ, ਉਹਨਾਂ 'ਚ ਨੁਕਸਾਨ ਬਹੁਤ ਹੋਇਆ ਜੀ। ਮੇਰਾ ਜਿਹੜਾ ਭਰਾ ਜੀ, ਉਹਦੀ ਬਾਹਾਂ ਦੇ ਇੱਧਰ ਆਹ ਗੁੱਟ ਗੁੱਟ ਤੋਂ ਆਹ ਦੋਵੇਂ ਗੋਟੇ ਜਿਹੜੇ ਉਹ ਵੀ ਪੂਰੇ ਜ਼ਖਮੀ ਨਾਲ ਬੁਰੇ ਹਾਲਤ ਨਾਲ ਹੀ ਹੋ ਗਏ, ਟੁੱਟ ਗਏ ਜੀ।
ਡਾਂਗਾਂ ਮਾਰੀਆਂ ਬਾਹਾਂ ਨੇ ਬੜਾ ਬੁਰੀ ਹਾਲਤ।
ਸਾਨੂੰ ਪਤਾ ਨਹੀਂ ਕਿੱਥੇ ਹੋਈ ਹਾਲਤ ਹੈ ਜੀ।
ਹੋਰ ਤੁਹਾਡੇ ਨਾਲ ਕਿੰਨੀਆਂ ਕੁ ਰੇਹੜੀਆਂ ਵਾਲਿਆਂ ਦਾ ਨੁਕਸਾਨ ਹੋਇਆ?
ਪੰਜ ਚਾਰ ਪੰਜ ਰੇਹੜੀਆਂ ਜੀ, ਉਹਨਾਂ ਦਾ ਨੁਕਸਾਨ ਬਹੁਤ ਹੋਇਆ ਜੀ।
ਗੋਲ ਗੱਪੇ ਇੱਥੇ ਸੀ, ਉਹਨੂੰ ਵੀ ਬੁਲਾਓ।
ਤੇ ਮੈਨੂੰ ਵੀ ਡੰਡੇ ਮਾਰੇ ਹੋਏ ਇੱਥੇ ਪੱਟ ਤੇ ਇੱਧਰ ਜੀ।
ਹੋਰ
ਹੈਗਾ ਨਿਸ਼ਾਨ? ਨਿਸ਼ਾਨ ਵੀ ਆਹ ਵੇਖੋ ਜੀ, ਇੱਥੇ ਮਾਰੀ ਹੋਈ ਆ, ਆਹ ਵੇਖੋ ਜੀ ਹੁਣ
ਲਾਸ਼ਾਂ ਭਰਾਤੀਆਂ, ਡੰਡਿਆਂ ਨਾਲ ਡਾਂਗਾਂ ਨਾਲ ਕੁੱਟਿਆ ਇਹਨਾਂ ਨੂੰ ਬਹੁਤ।
ਆਹ ਵੀ ਮਾਰੋ।
ਚੌਂਕੀ ਭਾਈਕਰੇ ਦੇ ਵਿੱਚ ਇੱਕ ਮਾਮਲਾ ਆਇਆ ਸੀਗਾ, ਜਿਹਦੇ ਵਿੱਚ ਰੇਹੜੀ ਵਾਲਿਆਂ ਨੇ ਦੋਸ਼ ਲਾਇਆ ਕਿ ਚੌਂਕੀ ਇੰਚਾਰਜ ਦੇ ਵੱਲੋਂ ਉਹਨਾਂ ਦੀ ਮਾਰਕੁੱਟ ਕੀਤੀ ਗਈ। ਕੀ ਮਾਮਲਾ ਕੀ ਸਾਹਮਣੇ ਆਇਆ?
ਅ, ਮਸਲੇ ਦੀ ਜਾਂਚ ਚੱਲ ਰਹੀ ਹੈ ਜੀ। ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਗਈ ਹੈ, ਐਸਐਚਓ ਲੰਬੀ ਇਸ ਨੂੰ ਓਵਰਸੀ ਕਰ ਰਹੇ ਹੈ। ਚੌਕੀ ਇੰਚਾਰਜ ਨੂੰ ਫਿਲਹਾਲ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਤਹਿਤ, ਤੇ ਜਾਂਚ ਕੀਤੀ ਜਾਵੇਗੀ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਪਿੰਡ ਵਾਲਿਆਂ ਨੂੰ ਕਿਸ ਤਰ੍ਹਾਂ ਦੇ ਭਰੋਸੇ ਦੇ ਵਿੱਚ ਲਿਆ ਗਿਆ?
ਨਹੀਂ, ਉਹਨਾਂ ਨੂੰ ਇਹੀ ਕਿਹਾ ਵੀ ਜੋ ਵੀ ਮਸਲਾ ਹੋਇਆ ਉਸਦੇ ਤਹਿ ਤੀਕਰ ਜਾ ਕੇ ਤਹਿਕੀਕਾਤ ਕਰਕੇ ਵੀ ਜਿਹਦਾ ਵੀ ਦੋਸ਼ ਹੋਊਗਾ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।